ਮੇਰੇ ਨਾਲ ਇਸ ਵੇਲੇ ਭਾਰਤੀ ਫੌਜ ਦੇ ਜਵਾਨ ਦੋ ਸੌ ਸੱਤਰ ਯੂਨੀਅਨ ਰੈਜੀਮੈਂਟ ਦੇ ਜਵਾਨ ਖੜੇ ਆ, ਜਿਹੜੇ ਹੁਣੇ ਸਾਨੂੰ ਬਹੁਤ ਜ਼ਿਆਦਾ ਪਾਣੀ ਦੇ ਵਿੱਚੋਂ, ਪੰਜ ਪੰਜ ਛੇ ਛੇ ਫੁੱਟ ਪਾਣੀ ਸੀਗਾ। ਅਸੀਂ ਅੱਗੇ ਇੱਕ ਨਹਿਰ ਦਾ ਬੰਨ੍ਹ ਬੰਨ੍ਹਦੇ ਸੀਗੇ। ਅਸੀਂ ਉੱਥੇ ਸਾਡੇ ਲਈ ਆਉਣਾ ਜਿਹੜਾ, ਅਸੀਂ ਗਏ ਸੀ ਜਦੋਂ ਟਰੈਕਟਰ ਤੇ, ਉਦੋਂ ਤੇ ਚਲੇ ਗਏ, ਪਰ ਜਦੋਂ ਵਾਪਸੀ ਤੇ ਸੀ, ਪਾਣੀ ਬਹੁਤ ਜ਼ਿਆਦਾ ਆ ਗਿਆ ਤੇ ਫਿਰ ਫੌਜ ਦੇ ਜਵਾਨ ਜਿਹੜੇ ਸੱਦਣੇ ਪਏ ਬਾਹਰ ਆਉਣ ਲਈ। ਸੋ ਮੈਂ ਇਹਨਾਂ ਦਾ ਧੰਨਵਾਦੀ ਹਾਂ, ਤੁਹਾਡਾ ਧੰਨਵਾਦੀ ਹਾਂ ਜੀ। ਤੁਸੀਂ ਇੰਨਾ ਬਹੁਤ ਜ਼ਿਆਦਾ ਫੌਜ ਦੇ ਜਵਾਨ ਇੰਨੀ ਜ਼ਿਆਦਾ ਨਾਲੇ ਦੇ ਵਿੱਚ ਆਮ ਸਾਡੇ ਜਿਹੜੇ ਪਿੰਡਾਂ ਦੇ ਵਿੱਚ ਫਸੇ ਕਿਸਾਨ ਮਜ਼ਦੂਰ ਆ, ਉਹਨਾਂ ਨੂੰ ਰੋਜ਼ ਕੱਢਦੇ ਆ, ਰੈਸਕਿਊ ਕਰਦੇ ਆ, ਰੋਜ਼ ਬਾਹਰ ਲਿਆਉਂਦੇ ਆ ਆਪਣੀਆਂ ਗੱਡੀਆਂ ਤੇ। ਦੇਖੋ, ਜਦੋਂ ਅਸੀਂ ਹੁਣ ਆਏ, ਤੁਸੀਂ ਇਹ ਗੱਡੀ ਦੇਖੋ ਕਿੰਨੀ ਉੱਚੀ, ਇੱਥੋਂ ਤੱਕ ਪਾਣੀ ਸੀਗਾ। ਬਹੁਤ ਮੁਸ਼ਕਲ ਨਾਲ ਅਸੀਂ ਵਾਪਸ ਆਏ ਔਰ ਮੈਂ ਇਹਨਾਂ ਦਾ ਸਲੂਟ ਕਰਦਾ, ਡਰਾਈਵਰ ਸੀ ਸਾਡਾ ਮੇਰਾ ਵੀ। ਮੈਨੂੰ ਡਰ ਹੀ ਲੱਗਦਾ ਆਇਆ ਕਿ ਹੁਣ ਵੀ ਗਏ, ਹੁਣ ਵੀ ਗਏ, ਪਰ ਇਹ ਬੜਾ ਹੀ ਦੋਸਤੋ ਰਿਸਕ ਵਾਲਾ ਕੰਮ ਕਰਦੇ ਆ। ਤੁਹਾਨੂੰ ਜਿੱਥੇ ਕਿਤੇ ਭਾਰਤੀ ਫੌਜ ਦਾ ਜਵਾਨ ਮਿਲੇ, ਉਹਨੂੰ ਸਲੂਟ ਜ਼ਰੂਰ ਕਰਿਆ ਕਰੋ। ਇਹ ਬਾਰਡਰਾਂ ਦੀ ਰਾਖੀ ਕਰਦੇ ਆ, ਸਾਡੀ ਜਾਨ ਦੀ ਰਾਖੀ ਕਰਦੇ ਆ। ਅਸੀਂ ਹੜ੍ਹਾਂ 'ਚ ਫਸੇ ਆ, ਇਹ ਸਾਡੇ ਅੱਗੇ ਲੱਗ ਕੇ ਕੰਮ ਕਰਦੇ ਆ। ਮੈਂ ਇਹ ਤੁਹਾਨੂੰ ਸਾਰਿਆਂ ਨੂੰ ਦੱਸਣਾ ਕਿ ਰਾਤ ਮੇਰਾ ਖਿਆਲ ਹੈ ਸਾਢੇ ਗਿਆਰਾਂ ਬਾਰਾਂ ਹੋ ਗਏ। ਇਹ ਇਹ ਸਾਨੂੰ ਹੁਣ ਕੱਢ ਕੇ ਲੈ ਕੇ ਆਏ। ਗਏ ਟਰੈਕਟਰ ਤੇ ਹੀ ਆਏ ਇਸ ਵੱਡੀ ਗੱਡੀ ਤੇ, ਕਿਉਂਕਿ ਟਰੈਕਟਰ ਦੇ ਵੱਸ ਦਾ ਕੰਮ ਨਹੀਂ ਰਿਹਾ। ਜਾਂਦਿਆਂ ਜਾਂਦਿਆਂ ਡੇਢ ਦੋ ਘੰਟੇ 'ਚ ਦੋ ਦੋ ਢਾਈ ਢਾਈ ਫੁੱਟ ਪਾਣੀ ਜਿਹੜਾ ਵੱਧ ਗਿਆ ਸੀਗਾ। ਪਰਮਾਤਮਾ ਮਿਹਰ ਕਰੇ, ਪੰਜਾਬ ਦਾ ਪਾਣੀ ਘਟੇ, ਹੜ੍ਹ ਜਿਹੜਾ ਉਹ ਖਤਮ ਹੋਵੇ, ਸਾਡੇ ਲੋਕਾਂ ਦੀ ਜਿੰਦ ਜਾਨ ਜਿਹੜੀ ਆ ਉਹ ਉਹ ਸੁੱਖੀ ਸਾਂਦੀ ਜਿਹੜੀ ਵਧੀਆ ਬਾਕੀ ਜਿਹੜੀ ਆ ਜ਼ਿੰਦਗੀ ਉਹ ਠੀਕ ਢੰਗ ਨਾਲ ਚੱਲੇ। ਸੋ ਮਹਾਰਾਜ ਅੱਗੇ ਅਰਦਾਸ ਹੀ ਹੈ ਕਿ ਸਾਡੇ ਭਾਰਤੀ ਫੌਜ ਦੇ ਜਵਾਨਾਂ ਨੂੰ ਬਲ ਬਖਸ਼ੀਂ, ਇਹਨਾਂ ਦੀ ਤੰਦਰੁਸਤੀ ਰੱਖੀਂ, ਇਹ ਜਿੱਥੇ ਵੀ ਜਾਣ ਦੇਸ਼ ਦਾ ਨਾਮ ਰੋਸ਼ਨ ਕਰਕੇ ਆਉਣ। ਹੁਣ ਇਹ ਪੰਜਾਬ ਦੇ ਲੋਕਾਂ ਦੀ ਮਦਦ ਕਰਨ ਆਏ ਆ। ਪੰਜਾਬੀ ਇਹਨਾਂ ਨੂੰ ਆਪਣੇ ਹੱਥਾਂ ਤੇ ਚੁੱਕ ਲੈਣਗੇ। ਇਹ ਸਾਡੇ ਭਰਾ ਨੇ। ਪੰਜਾਬ ਤੁਹਾਨੂੰ ਹਮੇਸ਼ਾ ਯਾਦ ਰੱਖੂਗਾ, ਤੁਸੀਂ ਔਖੇ ਟਾਈਮ ਤੇ ਸਾਡੀ ਮਦਦ ਕਰੋ। ਓਕੇ।